ਬਈ ਆਪਾਂ ਨਾ ਪਿੰਡ ਬੁਰਜ ਮਾਨਸਾਈਆਂ ਖੜੇ ਆਪਾਂ, ਜ਼ਿਲ੍ਹਾ ਬਠਿੰਡਾ। ਤੇ ਆਹ ਤੁਸੀਂ ਝੋਨਾ ਦੇਖੋ ਹਨਾ ਬਈ, ਆਪਾਂ ਨਾ ਉੱਪਰ ਵੀਡੀਓ ਆਪਾਂ ਲਾ ਦਾਂਗੇ ਉੱਪਰ ਹਨਾ, ਵੀ ਕਿਹੜੇ ਹਿਸਾਬ ਦੇ ਨਾਲ ਆ ਇਸ ਸੜਕ ਨੂੰ ਜਿਹੜਾ ਪਾਣੀ ਨੇ ਪਾਰ ਕਰਤਾ ਸੀ ਜਦੋਂ ਇਹਦੇ ਹੜ੍ਹ ਦੇ ਥੋੜੇ ਜ਼ਿਆਦਾ ਆਏ ਸੀ। ਤੇ ਆਹ ਦੇਖ ਸਕਦੇ ਹੋ ਬਈ ਹਨਾ ਵੀ ਭੋਰਾ ਵੀ ਜਿਹੜਾ ਝੋਨਾ ਨਹੀਂ ਹੋਇਆ, ਕੱਲਾ ਵੇਖਣ ਨੂੰ ਜ਼ਰੂਰ ਲੱਗਦਾ ਪਰ ਤੇ ਬੱਲੀਆਂ ਨਹੀਂ ਹੈਗੀਆਂ ਬਈ। ਬਸ ਇੱਕ ਕਿਸਾਨ ਭਰਾ ਨੂੰ ਵਾਹ ਨਹੀਂ ਸਕਦਾ ਇੱਕ, ਤੇ ਬਸ ਜਿਹੜਾ ਕੁਝ ਵੀ ਨਹੀਂ ਚੱਲਦਾ। ਸਾਹਮਣੇ ਦੇਖੋ ਬਾਈ ਕਿੱਡੀਆਂ ਕਿੱਡੀਆਂ ਦੌਗੀਆਂ ਨੇ ਹਨਾ। ਤੇ ਬਾਕੀ ਆਪਾਂ ਤੁਹਾਨੂੰ ਸੜਕ ਦੇ ਆਪਾਂ ਦੂਜੇ ਪਾਸੇ ਵੀ ਦਿਖਾਵਾਂਗੇ ਆਪਾਂ ਇੱਧਰ। ਇੱਥੋਂ ਜਿਹੜਾ ਪਾਣੀ ਬਈ ਆਰ ਪਾਰ ਜਿਹੜਾ ਟੱਪਿਆ ਸੀ ਸੜਕ ਦੇ ਉੱਤੋਂ ਦੀ, ਤੇ ਆ ਨਾਲ ਨਾਲ ਮੇਰੇ ਖਿਆਲ ਚ ਜਿਹੜਾ ਪੰਦਰਾਂ ਤੋਂ ਵੀਹ ਵੀਹ ਫੁੱਟ ਜਿਹੜਾ ਬਹੁਤ ਜ਼ਿਆਦਾ ਜਿਹੜਾ ਨੁਕਸਾਨ ਕੀਤਾ ਝੋਨੇ ਦਾ। ਹਜੇ ਥੋੜਾ ਜਿਹਾ ਅੱਗੇ ਜੇ ਆਪਾਂ ਨਿਗਾਹ ਮਾਰੀਏ ਤਾਂ ਦੇਖਣ ਪਰਖਣ ਜੋਗਾ ਥੋੜਾ ਜਿਹਾ ਹੈਗਾ ਗਾ, ਪਰ ਜਿਹੜਾ ਆਹ ਸੜਕ ਦੇ ਨਾਲ ਨਾਲ ਨਾ ਝੋਨਾ ਜਿਹੜਾ ਜਮਾ ਖਤਮ ਕੀਤਾ ਪਿਆ ਗਾ। ਪਿੰਡ ਬੁਰਜ ਮਾਨਸਾਈਆਂ ਇੱਧਰ ਸਾਹਮਣੇ ਰਹਿ ਗਿਆ ਪਿੰਡ ਫੂਲ, ਤੇ ਇੱਧਰ ਰਹਿ ਗਿਆ ਪਿੰਡ ਬੁਰਜ ਮਾਨਸਾਈਆਂ। ਤੇ ਆਹ ਉਹ ਸੜਕ ਸੀ ਬਾਈ। ਤੇ ਪਰਾਲੀ ਦੇ ਕਹਿ ਦਿੰਦੇ ਨੇ ਇੱਕ ਵੀ ਜ਼ਿਮੀਂਦਾਰ ਅੱਗ ਲਾਉਂਦਾ ਪਰਚੇ ਪਾ ਜਾਂਦੇ ਨੇ, ਕਿ ਧੂੰਆਂ ਕੇ ਸੈਟਾਲਾਈਟ ਆ ਕੇ ਵੇਖ ਲੈਂਦਾ ਗਾ, ਪ੍ਰਸ਼ਾਸਨ ਪਹੁੰਚ ਜਾਂਦਾ ਹਨਾ। ਪਰ ਜਿਹੜਾ ਪ੍ਰਸ਼ਾਸਨ ਇੱਥੇ ਇੱਕ ਵਾਰ ਵੀ ਨਹੀਂ ਪਹੁੰਚਿਆ ਇਸ ਜਗ੍ਹਾ ਤੇ। ਆਹ ਦੇਖੋ ਬਾਈ, ਆਹ ਤਕਰੀਬਨ ਨਾ ਪਟਾ ਲਗਭਗ ਸਾਢੇ ਤਿੰਨ ਚਾਰ ਕਿੱਲਿਆਂ ਦਾ ਪਟਾ ਹੋਊ ਆਹ, ਉਹ ਜਿੱਥੋਂ ਤੱਕ ਇਹ ਨਿਗਾਹ ਜਾਂਦੀ ਹੈਗੀ। ਤੇ ਬਸ ਪਹਿਲਾਂ ਤੁਹਾਨੂੰ ਗੱਲ ਆਪਾਂ ਦੱਸ ਕੇ ਹਟਿਆਂਗੇ ਵੀ ਇਹਦਾ ਕਿਸਾਨ ਨੇ ਜਿਹੜਾ ਹੈ ਵਾਹਿਆ ਨੀਗਾ ਤੇ ਕਸਰ ਜਿਹੜੀ ਕੋਈ ਵੀ ਨਹੀਂ ਰਹੀ, ਬਹੁਤ ਜ਼ਿਆਦਾ ਨੁਕਸਾਨ ਕੀਤਾ ਸੀ। ਇੱਥੇ ਬਈ ਕੋਈ ਪ੍ਰਸ਼ਾਸਨ ਨਹੀਂ ਪਹੁੰਚਿਆ, ਕਿਉਂਕਿ ਪ੍ਰਸ਼ਾਸਨ ਵੀ ਉੱਥੇ ਪਹੁੰਚ ਜਾਗਾ ਪਹੁੰਚਦਾ ਗਾ ਜਿੱਥੇ ਕੁਛ ਮਿਲਦਾ ਹੋਵੇ, ਪਰ ਇਸ ਇਹਦੇ ਜ਼ਿਮੀਂਦਾਰ ਕੋਲੋਂ ਨਾ ਤਾਂ ਕੋਈ ਦੇਣ ਨੂੰ ਆਗਾ ਕੁਛ, ਨਾ ਕੁਛ ਲੈਣ ਨੂੰ ਆ ਬਈ। ਤਾਂ ਕਰਕੇ ਜਿਹੜਾ ਪ੍ਰਸ਼ਾਸਨ ਨਹੀਂ ਪਹੁੰਚਿਆ ਤੇ ਨਾ ਹੀ ਇੱਥੇ ਕੋਈ ਸੈਟਾਲਾਈਟ ਕੰਮ ਆਏ ਨੇ। ਬਸ ਜਦੋਂ ਇਹ ਇਹਨੂੰ ਜਿਹਨੂੰ ਅੱਗ ਲਾਊਗਾ ਕਿਸਾਨ, ਚਲੋ ਪੰਜ ਮਣ ਕੋਈ ਸੱਤ ਮਣ ਨਿਕਲੂ ਝੋਨਾ, ਉਦੋਂ ਨੂੰ ਅੱਗ ਲਾਊਗਾ ਪਰਾਲੀ ਨੂੰ, ਉਦੋਂ ਪ੍ਰਸ਼ਾਸਨ ਇੱਥੇ ਜ਼ਰੂਰ ਬਈ ਪਹੁੰਚੂਗਾ, ਕਿਉਂਕਿ ਧੂੰਆਂ ਕਰੂ ਨਾ ਇਹ ਚੀਜ਼, ਤਾਂ ਕਰਕੇ। ਧੰਨਵਾਦ ਬਈ।